ਵਿਸ਼ਵਾਸਕੁਮਾਰ ਰਮੇਸ਼, ਮੌਤ ਨਾਲ ਟੱਕਰ ਲੈਣ ਵਾਲਾ ਇਕੱਲਾ ਜੀਵਿਤ ਇਨਸਾਨ। ਜੂਨ ਦੋ ਹਜ਼ਾਰ ਪੱਚੀ, ਉਹ ਮਹੀਨਾ ਜਿਹੜਾ ਭਾਰਤ ਕਦੇ ਨਹੀਂ ਭੁੱਲ ਸਕੇਗਾ। ਅਹਿਮਦਾਬਾਦ ਦਾ ਆਕਾਸ਼ ਸੜ ਰਿਹਾ ਸੀ। ਧੂੰਆਂ ਤੇ ਅੱਗ ਨੇ ਸਾਰੀ ਦਿਸ਼ਾ ਢੱਕ ਲਈ ਸੀ। ਏਅਰ ਇੰਡੀਆ ਦੀ ਫਲਾਈਟ A I ਇੱਕ ਸੱਤ ਪੰਜ, ਜੋ ਲੰਡਨ ਲਈ ਉੱਡਣ ਵਾਲੀ ਸੀ, ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਸਫ਼ਰ ਜ਼ਿੰਦਗੀ ਦਾ ਆਖ਼ਰੀ ਸਫ਼ਰ ਬਣ ਜਾਵੇਗਾ। ਸੌ ਤੋਂ ਵੱਧ ਜਾਨਾਂ ਕੁਝ ਮਿੰਟਾਂ ਵਿੱਚ ਖ਼ਾਮੋਸ਼ ਹੋ ਗਈਆਂ। ਪਰ ਉਸ ਖੰਡਰ ਵਿੱਚੋਂ ਇੱਕ ਆਵਾਜ਼ ਆਈ, ਜਿਉਂਦੀ ਆਵਾਜ਼। ਉਸ ਦਾ ਨਾਮ ਸੀ ਵਿਸ਼ਵਾਸਕੁਮਾਰ ਰਮੇਸ਼। ਕੁਦਰਤ ਨੇ ਜਿਵੇਂ ਮੌਤ ਦੇ ਮੂੰਹੋਂ ਉਸ ਨੂੰ ਖਿੱਚ ਲਿਆ ਸੀ। ਪਲੇਨ ਦੇ ਅੰਦਰੋਂ ਧਮਾਕੇ ਦੀ ਗੂੰਜ, ਧੂੰਏਂ ਦੀ ਗੰਧ ਤੇ ਚੀਖਾਂ ਦੀ ਆਵਾਜ਼, ਉਹ ਸਭ ਕੁਝ ਅੱਜ ਵੀ ਉਸ ਦੇ ਮਨ ਵਿੱਚ ਜਿਉਂਦਾ ਹੈ। ਉਹ ਦੱਸਦਾ ਹੈ, "ਮੈਂ ਖਿੜਕੀ ਦੇ ਕੋਲ ਬੈਠਾ ਸੀ। ਇੱਕ ਤੇਜ਼ ਝਟਕੇ ਦੇ ਬਾਅਦ ਅੱਗ ਦੀ ਲਪਟ ਚੜ੍ਹੀ। ਮੈਨੂੰ ਸਮਝ ਨਹੀਂ ਆਇਆ। ਮੈਨੂੰ ਸਿਰਫ਼ ਦੌੜਨਾ ਸੀ ਤੇ ਬਚਣਾ ਸੀ।" ਉਹ ਖਿੜਕੀ ਤੋੜ ਕੇ ਬਾਹਰ ਕੁੱਦਿਆ ਤੇ ਉਸੇ ਛਿਣ ਉਸ ਦੀ ਜ਼ਿੰਦਗੀ ਬਦਲ ਗਈ। ਹਸਪਤਾਲ ਦੇ ਬਿਸਤਰੇ 'ਤੇ ਮਹੀਨੇ ਬੀਤੇ। ਅੱਜ ਵੀ ਉਸ ਦੇ ਪੈਰਾਂ ਵਿੱਚ ਲੋਹੇ ਦੀ ਰੌਡ ਲੱਗੀ ਹੈ। ਪਰ ਸਭ ਤੋਂ ਵੱਡਾ ਜ਼ਖ਼ਮ ਉਸ ਦੀ ਰੂਹ 'ਤੇ ਹੈ, ਜੋ ਕਿਸੇ ਮੱਲ੍ਹਮ ਨਾਲ ਨਹੀਂ ਭਰ ਸਕਦਾ। ਸਰਕਾਰ ਨੇ ਮੁਆਵਜ਼ਾ ਦਿੱਤਾ, ਪਰ ਵਿਸ਼ਵਾਸ ਕਹਿੰਦਾ ਹੈ, ਪੈਸਾ ਦਰਦ ਨਹੀਂ ਘਟਾਉਂਦਾ, ਇਨਸਾਫ਼ ਹੀ ਦਰਦ ਨੂੰ ਅਰਥ ਦੇ ਸਕਦਾ ਹੈ। ਉਹ ਅੱਜ ਵੀ ਫਿਜ਼ੀਓਥੈਰੇਪੀ ਕਰਾ ਰਿਹਾ ਹੈ, ਧੀਰੇ-ਧੀਰੇ ਤੁਰਨਾ ਸਿੱਖ ਰਿਹਾ ਹੈ। ਪਰ ਸਭ ਤੋਂ ਮੁਸ਼ਕਲ ਕੰਮ, ਉਹ ਡਰ ਨੂੰ ਹਰਾਉਣਾ ਜੋ ਹਰ ਜਹਾਜ਼ ਦੇ ਸ਼ੋਰ ਨਾਲ ਵਾਪਸ ਆ ਜਾਂਦਾ ਹੈ। ਵਿਸ਼ਵਾਸ ਦੀ ਕਹਾਣੀ ਸਿਰਫ਼ ਇੱਕ ਹਾਦਸੇ ਦੀ ਨਹੀਂ, ਇਹ ਉਸ ਜ਼ਿੰਦਗੀ ਦੀ ਕਹਾਣੀ ਹੈ ਜਿਸ ਨੇ ਮੌਤ ਨੂੰ ਅੱਖਾਂ ਵਿੱਚ ਵੇਖ ਕੇ ਵੀ ਹਾਰ ਨਹੀਂ ਮੰਨੀ। ਉਹ ਕਹਿੰਦਾ ਹੈ, "ਰੱਬ ਨੇ ਮੈਨੂੰ ਦੂਜੀ ਜ਼ਿੰਦਗੀ ਦਿੱਤੀ ਹੈ। ਹੁਣ ਮੇਰੀ ਦੁਆ ਇਹ ਹੈ ਕਿ ਕਿਸੇ ਹੋਰ ਨੂੰ ਇਹ ਦਰਦ ਨਾ ਸਹਿਣਾ ਪਵੇ।" ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਖ਼ਬਰਾਂ 'ਚ ਦਿਖਾਈ ਦੇਣ ਵਾਲੇ ਅੰਕੜਿਆਂ ਦੇ ਪਿੱਛੇ ਇੱਕ ਜੀਵਤ ਮਨੁੱਖ ਹੁੰਦਾ ਹੈ, ਜਿਸ ਦਾ ਦੁੱਖ ਅਖ਼ਬਾਰਾਂ 'ਚ ਨਹੀਂ, ਉਸ ਦੀ ਰੂਹ ਵਿੱਚ ਦਰਜ ਰਹਿੰਦਾ ਹੈ।